ਆ ਰਿਹਾ ਕੌਣ?
ਕੌਣ ਬੈਸਟ ਬਣ ਰਿਹਾ, ਕੌਣ ਬੈਸਟ ਬਣ ਰਿਹਾ? ਇਹ ਕਹਿੰਦੇ ਮਠੱਡੇ ਵਾਲੇ ਸੱਤੇ ਦੀ ਟੀਮ ਦਾ ਆ, ਭਿੰਦੇ ਦੀ ਦਾ। ਵੇਖਦਾ ਵੀ ਕੌਣ। ਇਹ ਆ ਸ਼ਿਲੂ, ਇਹ ਆ ਸ਼ਿਲੂ, ਇਹ ਆ ਸ਼ਿਲੂ। ਆ ਵੱਖਰਾ ਹੁੰਦਾ ਨਜ਼ਾਰਾ ਨਹੀਂ ਪਾਣੀ ਦੀਆਂ ਛੱਲਾਂ ਦਾ, ਖੜਕਦਾ ਪੂਰਾ ਖੰਡਾ ਨਹੀਂ ਚੋਟੀ ਦੇ ਮੱਲਾਂ ਦਾ, ਆਹ ਖੜਕਦਾ ਪੂਰਾ ਖੰਡਾ ਨਹੀਂ
ਚੋਟੀ ਦੇ ਮੱਲਾਂ ਦਾ। ਪੰਦਰਾਂ ਹਜ਼ਾਰ ਦੇ ਤਿੰਨ ਜੱਫੇ ਵਾਲਾ ਬਲਕਾਰ ਤੇ ਚਮਕੌਰ, ਦੋ ਵੀਰ ਖੇਡ ਕਬੱਡੀ ਨੂੰ ਪਿਆਰ ਕਰਦੇ ਐ। ਸੱਤੇ ਮਠੱਡੇ ਦੇ ਨਾਲ ਯਾਰੀ ਐ ਕੰਮੇ ਔਜਲੇ ਹੋਣਾ ਦੇ ਨਾਲ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ੀਲੂ ਤੇ ਦੂਜੇ ਪਾਸੇ ਸੁਖਵੀਰ ਐ। ਗੁਰੂ ਸਰੀਆ ਸੁਖਵੀਰ ਡੱਕਿਆ ਗਿਆ ਹੈ ਤੇ ਪੁਆਇੰਟ ਜਿਹੜਾ ਹਰਿਆਣੇ ਵਾਲਾ ਸ਼ੀਲੂ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਛੰਨਾ ਵਾਲਾ ਭੂਰੀ ਅਗਲੀ ਕਬੱਡੀ ਸ਼ਿਵਮ ਦੜਵਾ, ਲਵਪ੍ਰੀਤ ਚੱਠਾ ਤੇ ਗੁਰਪ੍ਰੀਤ ਯੂਕੇ ਉਹਨਾਂ ਵੱਲੋਂ। ਸੌਰੀ, ਮੈਂ ਅੱਠ ਸੌ ਪਚਵੰਜਾ ਬੋਲਤਾ, ਇਹ ਹਾਲੈਂਡ ਹੈ, ਚਾਰ ਬਾਈ ਚਾਰ ਹੈ ਮੇਰੇ ਵੀਰੋ। ਔਰ ਜਿਹੜੇ ਬੈਸਟ ਰੇਡਰ ਤੇ ਜਾਫੀ ਨੂੰ ਕੁਲਵੀਰ ਯੂਕੇ ਤੇ ਗੁਰਪ੍ਰੀਤ ਤੇ ਲਵਪ੍ਰੀਤ ਚੱਠੇ ਉਹਨਾਂ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ।
ਟੱਕਰ ਟੱਕਰ ਸ਼ੀਲੂ, ਆਹ ਲਾਲਾ ਲਾਲਾ ਕਰਵਾ ਦਿੱਤੀ ਹੈ। ਲੈ ਕਹਿੰਦੇ ਹਰਿਆਣੇ ਵਾਲਾ ਜੋ ਪੰਜਾਬ ਦੇ ਵਿੱਚ।
ਤੇ ਬੜੀ ਮਿਹਰਬਾਨੀ ਹੋਊਗੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਦੋਨੋਂ ਪਾਸਿਆਂ ਤੋਂ, ਪਲੀਜ਼ ਗਰਾਊਂਡ ਨੂੰ ਕਲੀਅਰ ਕਰ ਦਿਓ, ਲੋਕਾਂ ਨੂੰ ਕਬੱਡੀ ਵੇਖ ਲੈਣ ਦਈਏ। ਇਹਦਾ ਤਾਂ ਮਾਹੌਲ ਖਰਾਬ ਹੋ ਜਾਂਦਾ ਹੈ, ਇਹਦਾ ਸਵਾਦ ਨਹੀਂ ਆਉਂਦਾ। ਚਿੱਤਪਾਲ ਦੀ ਗਿਆਰਾਂ ਹਜ਼ਾਰ ਦੀ ਦੂਜੀ ਰੇਡ ਆ। ਆਓ ਚਿੱਟੀ ਵਾਲਾ, ਦੂਜੇ ਪਾਸੇ ਹਰਿਆਣੇ ਵਾਲਾ ਸ਼ੀਲੂ ਕਰੂ ਕਮਾਲ। ਲੈ ਮਗਰਾ ਫਿਰ ਕੱਢ ਗਿਆਰਾਂ ਹਜ਼ਾਰ ਦਈਏ, ਕਰੀਏ ਮੁੰਡੇ ਦਾ ਮਾਣ। ਗਿਆਰਾਂ ਗਿਆਰਾਂ ਹਜ਼ਾਰ ਦੇ ਜੱਫੇ ਲੱਗ ਰਹੇ ਐ। ਆਓ ਦਿਓ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ। ਯਾਰ ਗਰਾਊਂਡ ਨੂੰ ਥੋੜਾ ਜਿਹਾ ਗਰਾਊਂਡ ਰਹਿਣ ਦਈਏ ਤੇ ਬੜੀ ਵਧੀਆ ਗੱਲ ਆ। ਇੱਕ ਤਾਂ ਪਾਣੀ ਵਾਲੇ ਯਾਰ ਪਤਾ ਨਹੀਂ ਇੰਨਾ ਕਿੰਨਾ ਕਿ ਇਹਨਾਂ ਨੂੰ ਤੇਹ ਲੱਗ ਜਾਣੀ ਆ ਵੀ ਜਿਹੜਾ ਬਾਰ-ਬਾਰ ਪਾਣੀ ਪਿਆਈ ਜਾਣਾ ਇਹਨਾਂ ਨੂੰ।
ਇਹ ਟੱਕਰ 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 ਟੱਕਰ, ਹਰਿਆਣੇ ਵਾਲਾ, ਹਰਿਆਣੇ ਵਾਲਾ, ਇਹਨੂੰ ਸ਼ਿੱਲੂ ਕਹਿੰਦੇ ਨੇ, ਇਹਦਾ ਵੀ ਦੌਰ ਚੱਲਦਾ ਆ। ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਬਹੁਤਿਆਂ ਦੇ ਦਿਲਾਂ ਵਿੱਚ ਬਹਿ ਮਿੱਠੀਏ ਆ ਤੇ ਧੰਨਵਾਦ ਹੈ। ਲਓ ਚਿੱਟਾ ਚਿੱਟੀ ਵਾਲਾ ਜਲਾਲ ਵਾਲੇ ਆ ਗਿਆ। ਲਓ ਸਾਹਮਣੇ ਚਿੱਤਪਾਲ ਚਿੱਟੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ ਚਾਰ ਜਾਫੀਆਂ ਦੇ ਵਿੱਚੋਂ। ਇਹ ਆ ਸ਼ਿਲੂ, ਇਹ ਆ ਸ਼ਿਲੂ, ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ। ਲਓ ਲਾਲਾ ਲਾਲਾ ਕਰਵਾ ਦਿੱਤੀ ਹੈ। ਦੱਸੂਗਾ ਸਮਾਂ ਵੀ ਕੌਣ ਆਦੇ ਮੇਲੇ ਤੋਂ ਸਵਰਾਜ ਜਿੱਤਦਾ ਮੇਰੇ ਵੀਰ।
ਰਵੀ ਕੈਲਰਮ ਵਾਲਾ, ਦੋ ਸ਼ੀਲੂ ਦੇ ਇੱਕੀ ਹਜ਼ਾਰ ਦੇ, ਹਰਮਨ ਕੈਨੇਡਾ ਤੇ ਯਾਦ ਯੂਕੇ ਵੱਲੋਂ ਤੇ ਲਵਪ੍ਰੀਤ ਚੱਠੇ ਉਹਨਾਂ ਵੱਲੋਂ ਇਹ ਮਾਨ ਸਨਮਾਨ ਕੀਤੇ ਜਾਣਗੇ। ਸੋ ਉਧਰ ਸ਼ੀਲੂ ਦਾ ਜੱਫਾ ਲੱਗ ਗਿਆ, ਸ਼ੀਲੂ ਦਾ ਜੱਫਾ ਲੱਗ ਗਿਆ ਇੱਕ।
ਸ਼ੀਲੂ ਦਾ ਜੱਫਾ ਲੱਗ ਗਿਆ। ਹਰਮਨ ਕੈਨੇਡਾ ਜੋ ਕਿ ਕਾਲੇ।